ਜਿੰਨਾ ਕਾਟੋ ਕਲੇਸ਼ ਵਿਧਾਨ ਸਭਾ ਦੇ ਵਿੱਚ ਅੱਜ ਦੇ ਟਾਈਮ ਚੱਲ ਰਿਹਾ ਤੇ ਜਿਹੜਾ ਮੁੱਖ ਮੰਤਰੀ ਸਾਹਿਬ ਆਪਦੇ ਅਹੁਦੇ ਦੀ ਗਰੀਮਾ ਦਾ ਜਲੂਸ ਕੱਢ ਰਹੇ ਹੈ, ਅੱਜ ਤੱਕ ਕਿਸੇ ਬੰਦੇ ਨੇ ਨਹੀਂ ਕੱਢਿਆ ਹੋਊਗਾ। ਜੇ ਕੋਈ ਵੀ ਮੁੱਖ ਮੰਤਰੀ, ਮੈਂ ਨਹੀਂ ਕਹਿੰਦਾ ਉਹਨਾਂ ਨੇ ਬਹੁਤ ਚੰਗਾ ਕੀਤਾ, ਉਹਨਾਂ ਨੇ ਵੀ ਬਹੁਤ ਮਾੜਾ ਕੀਤਾ, ਬਹੁਤ ਲੋਕ ਦੁਖੀ ਰਹੇ ਹੈ, ਪਰ ਇਸ ਤਰ੍ਹਾਂ ਕਿਸੇ ਨੇ ਨਹੀਂ ਕੀਤਾ। ਹਰ ਇੱਕ ਨੂੰ ਰਿਸਪੈਕਟ, ਜਿੰਨੇ ਵੀ ਮੁੱਖ ਮੰਤਰੀ ਜਿੱਥੇ ਤੱਕ ਆਪਾਂ ਵੀਡੀਓਜ਼ ਦੇਖਦੇ ਹਾਂ, ਬੜੀ ਰਿਸਪੈਕਟਫੁਲੀ ਵੇ ਨਾਲ ਜਵਾਬ ਦਿੰਦੇ ਸੀ, ਕਿਸੇ ਦੇ ਗਲ ਨਹੀਂ ਪੈਂਦੇ ਸੀ। ਪਰ ਇੱਥੇ ਤਾਂ ਗਲ ਪੈ ਪੈ ਕੇ ਅਗਲੇ ਨੂੰ ਬੋਲਣ ਹੀ ਨਹੀਂ ਦਿੰਦੇ, ਉਹਨੂੰ ਤਾਂ ਐਂ ਦਾਬੇ ਮਾਰਦੇ, ਡਰਾਉਂਦੇ ਆ। ਜੇ ਕੋਈ ਬੋਲਣ ਲੱਗਦਾ ਉਹਨੂੰ ਕਹਿੰਦੇ ਤੇਰੀ ਫਾਈਲ ਹੈ ਮੇਰੇ ਕੋਲ, ਉਹ ਚੁੱਪ ਹੋ ਕੇ ਥੱਲੇ ਬਹਿ ਜਾਂਦਾ। ਇਹ ਕੋਈ ਗੱਲ ਥੋੜ੍ਹੀ ਹੈ ਯਾਰ। ਜੇ ਫਾਈਲਾਂ ਹੈਗੀਆਂ ਕੱਢੋ, ਉਹਦੇ ਤੇ ਪਰਚਾ ਦਿਓ, ਉਹਨੂੰ ਅੰਦਰ ਦਿਓ। ਜਦੋਂ ਅੰਦਰ ਹੋ ਜੇ ਉਹ ਤੋਂ ਬਾਅਦ ਕਿਉਂ ਵੀ ਇਹਨੇ ਗਲਤ ਕੀਤਾ ਸੀ, ਆ ਦਿੱਤਾ ਪਿਆ ਅੰਦਰ, ਸਾਨੂੰ ਵਧੀਆ ਲੱਗੇ ਯਾਰ ਵਧੀਆ ਕੀਤਾ। ਪਰ ਐਵੇਂ ਡਰਾਮੇ ਕਿਉਂ ਕਰਦੇ ਹੋ? ਤਾਂ ਹਰ ਗੱਲ ਦੇ ਵਿੱਚ ਡਰਾਮੇ ਚੰਗੇ ਨਹੀਂ, ਇਹ ਬੁਰਾ ਲੱਗਦਾ। ਹੁਣ ਸੇਮ ਕੇਸ ਮੈਨੂੰ ਇੱਕ ਹੋਰ ਯਾਦ ਆ ਗਿਆ, ਮਜੀਠੀਏ ਵਾਲਾ। ਉਹਦੇ ਤੇ ਨਾ ਜਦੋਂ ਕੋਈ ਸਵਾਲ ਕਰਦਾ ਕੋਈ ਵੀ ਪੰਜਾਬ ਦਾ ਸ਼ੁਭ ਚਿੰਤਕ, ਉਹਦੇ ਉੱਤੇ ਥੱਲੇ ਨਾ ਗਾਲਾਂ ਕੱਢਣ ਲੱਗ ਜਾਂਦੇ ਲੋਕ ਵੀ ਲੈ ਮਜੀਠੀਏ ਤੇ ਕਾਰਵਾਈ ਕੀਤੀ ਹੈ, ਤੁਸੀਂ ਇਹਦਾ ਸਾਥ ਦਿੰਦੇ ਹੋ। ਉਹਦਾ ਸਾਥ ਕੋਈ ਨਹੀਂ ਦਿੰਦਾ। ਹਾਲਾਂਕਿ ਸਾਡੇ ਵਰਗੇ ਵਰਕਰ ਹੀ ਸੀ ਜਿਨ੍ਹਾਂ ਦੇ ਪੰਜ ਪੰਜ ਸੌ ਪੋਸਟਰ ਲੱਗੇ ਸੀ, ਮਜੀਠੀਆ ਚਿੱਟੇ ਦਾ ਤਸਕਰ ਹੈ, ਸਾਡੇ ਤੋਂ ਲਵਾਏ ਸੀ, ਅਸੀਂ ਲਾਏ ਸੀ। ਅੱਜ ਸਾਨੂੰ ਹੀ ਥੱਲੇ ਸਵਾਲ ਕਰਨ ਲੱਗ ਜਾਂਦੇ। ਉਹਦੇ ਵਿੱਚ ਸਵਾਲ ਇਹ ਹੈ, ਜਿਹੜਾ ਉਹਦੇ ਤੇ ਐਫ ਆਈ ਆਰ ਕੀਤੀ ਹੈ, ਉਹਦੇ 'ਚ ਤੁਸੀਂ ਲਿਖੀ ਜਾਂਦੇ ਹੋ ਕਿ ਇਹ ਜੀ ਆਮਦਨ ਤੋਂ ਵੱਧ ਸਰੋਤਾਂ ਦਾ ਪਰਚਾ ਹੈ।
ਆਮਦਨ ਤੋਂ ਵੱਧ ਜਾਇਦਾਦ।
ਮੀਡੀਆ ਜਾ ਕੇ ਕਹਿੰਦੇ ਹੋ ਵੀ ਇਹ ਚਿੱਟੇ ਦਾ ਤਸਕਰ ਹੈ, ਇਹਦੇ ਤੇ ਐਨ ਡੀ ਐਨ ਡੀ ਪੀ ਐਸ ਹੈ, ਹਨਾ?
ਵੱਡਾ ਮਗਰਮੱਛ।
ਜਾਂ ਤਾਂ ਫਿਰ ਪਰਚਾ ਹੀ ਐਨ ਡੀ ਪੀ ਐਸ ਦਾ ਦਿਓ ਨਾ, ਅਸੀਂ ਵੀ ਕਹੀਏ ਸਹੀ ਹੈ। ਮਤਲਬ ਡਰਾਮਾ ਕਿਉਂ ਕਰਦੇ ਹੋ ਯਾਰ? ਜੇ ਕੋਈ ਸਵਾਲ ਕਰਦਾ ਤੁਹਾਡੀ ਪੇਡ ਸੋਸ਼ਲ ਮੀਡੀਆ ਥੱਲੇ ਗਾਲਾਂ ਕੱਢਣ ਲੱਗ ਜਾਂਦੀ ਹੈ, ਉਹਨਾਂ ਸਾਰਿਆਂ ਨੂੰ ਜੋੜ ਦਿੰਦੀ ਹੈ ਵੀ ਇਹ ਮਜੀਠੀਏ ਦੇ ਨਾਲ, ਅਸੀਂ ਥੋੜ੍ਹੀ ਉਹਦੇ ਨਾਲ ਹੈ ਯਾਰ।